ਸਰੀ ਦੇ ਪਰਿਵਾਰਾਂ ਨੂੰ ਜਲਦੀ ਹੀ ਬੱਚਿਆਂ ਦੇ ਪੜ੍ਹਾਈ ਦੇ ਲਈ ਹੋਰ ਕਲਾਸਰੂਮ ਦੀ ਸੁਵਿਧਾ ਮਿਲਣ ਵਾਲੀ ਹੈ, ਕਿਉਂਕਿ BC ਸਰਕਾਰ ਨੇ ਸ਼ਹਿਰ ਵਿੱਚ ਵਧ ਰਹੀ ਆਬਾਦੀ ਨੂੰ ਦੇਖਦਿਆਂ ਹੋਇਆਂ ਸਕੂਲਾਂ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖਿਆ ਹੋਇਆ ਹੈ। ਇਸ ਨਿਵੇਸ਼ ਦੇ ਤਹਿਤ ਫੋਰਸਿਥ ਰੋਡ ਐਲੀਮੈਂਟਰੀ ਅਤੇ ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ ਕਲਾਸਰੂਮ ਜੋੜੇ ਜਾਣਗੇ ਅਤੇ ਨਾਲ ਹੀ ਸਿਟੀ ਸੈਂਟਰ ਲਰਨਿੰਗ ਸੈਂਟਰ ਨੂੰ ਵੀ ਇੱਕ ਨਵੇਂ ਐਲੀਮੈਂਟਰੀ ਸਕੂਲ ਦੇ ਵਿੱਚ ਬਦਲਿਆ ਜਾਏਗਾ, ਜਿਸ ਨਾਲ ਸਰੀ ਵਿੱਚ 915 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਇਹ ਪ੍ਰੋਜੈਕਟ ਦੱਸਦੇ ਹਨ ਕਿ ਕਿਵੇਂ ਸਰੀ ਦੇ ਵਿੱਚ ਤੇਜ਼ੀ ਨਾਲ ਵਧ ਰਹੇ ਵਿਦਿਆਰਥੀ ਦਾਖਲੇ ਦੇ ਸੰਸਥਾਵਾਂ ਨੂੰ ਧਿਆਨ ਵਿੱਚ ਰੱਖ ਕੇ ਸਕੂਲਾਂ ਨੂੰ ਵਧਾਇਆ ਜਾ ਰਿਹਾ ਹੈ। ਪਿਛਲੇ 7 ਸਾਲਾਂ ਦੇ ਵਿੱਚ 8200 ਵਿਦਿਆਰਥੀ ਸਥਾਨ ਬਣਾਏ ਗਏ ਹਨ ਅਤੇ 6800 ਹੋਰ ਜਲਦੀ ਨਵੇਂ ਆ ਰਹੇ ਨੇ। ਮਹੱਤਵਪੂਰਨ ਜਾਣਕਾਰੀਆਂ ਵੀ ਦਿੱਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਫੋਰਸਿਥ ਰੋਡ ਐਲੀਮੈਂਟਰੀ ਵਿੱਚ 340 ਸੀਟਾਂ ਜੋੜੀਆਂ ਜਾਣਗੀਆਂ ਅਤੇ ਇਹ ਡਿਜ਼ਾਈਨ ਸਥਿਰ ਰਹੇਗਾ। ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ 350 ਸੀਟਾਂ ਦਾ ਵਿਸਤਾਰ 2025 ਤੱਕ ਤਿਆਰ ਹੋ ਜਾਏਗਾ। ਸਿਟੀ ਸੈਂਟਰ ਲਰਨਿੰਗ ਸੈਂਟਰ ਦੇ ਵਿੱਚ 2025 ਤੱਕ ਸਰੀ ਦੇ ਸਿਟੀ ਸੈਂਟਰ ਵਿੱਚ 225 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਉੱਥੇ ਹੀ ਰਚਨਾ ਸਿੰਘ, ਸਿੱਖਿਆ ਤੇ ਬਾਲ ਸੰਭਾਲ ਮੰਤਰੀ ਨੇ ਕਿਹਾ ਕਿ ਅਸੀਂ ਸਰੀ ਵਿੱਚ ਨਿਵੇਸ਼ ਕਰਨ ਦੇ ਲਈ ਵਚਨਬੱਧ ਹਾਂ, ਤਾਂ ਜੋ ਸਾਡੇ ਕੋਲ ਵਿਦਿਆਰਥੀਆਂ ਲਈ ਜ਼ਰੂਰੀ ਕਲਾਸਰੂਮ ਵੀ ਹੋਣਗੇ। ਸਰੀ ਦੇ ਪਰਿਵਾਰਾਂ ਨੂੰ ਜਲਦੀ ਹੀ ਬੱਚਿਆਂ ਦੇ ਪੜ੍ਹਾਈ ਦੇ ਲਈ ਹੋਰ ਕਲਾਸਰੂਮ ਦੀ ਸੁਵਿਧਾ ਮਿਲਣ ਵਾਲੀ ਹੈ, ਕਿਉਂਕਿ BC ਸਰਕਾਰ ਨੇ ਸ਼ਹਿਰ ਵਿੱਚ ਵਧ ਰਹੀ ਆਬਾਦੀ ਨੂੰ ਦੇਖਦਿਆਂ ਹੋਇਆਂ ਸਕੂਲਾਂ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖਿਆ ਹੋਇਆ ਹੈ। ਇਸ ਨਿਵੇਸ਼ ਦੇ ਤਹਿਤ ਫੋਰਸਿਥ ਰੋਡ ਐਲੀਮੈਂਟਰੀ ਅਤੇ ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ ਕਲਾਸਰੂਮ ਜੋੜੇ ਜਾਣਗੇ ਅਤੇ ਨਾਲ ਹੀ ਸਿਟੀ ਸੈਂਟਰ ਲਰਨਿੰਗ ਸੈਂਟਰ ਨੂੰ ਵੀ ਇੱਕ ਨਵੇਂ ਐਲੀਮੈਂਟਰੀ ਸਕੂਲ ਦੇ ਵਿੱਚ ਬਦਲਿਆ ਜਾਏਗਾ, ਜਿਸ ਨਾਲ ਸਰੀ ਵਿੱਚ 915 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਇਹ ਪ੍ਰੋਜੈਕਟ ਦੱਸਦੇ ਹਨ ਕਿ ਕਿਵੇਂ ਸਰੀ ਦੇ ਵਿੱਚ ਤੇਜ਼ੀ ਨਾਲ ਵਧ ਰਹੇ ਵਿਦਿਆਰਥੀ ਦਾਖਲੇ ਦੇ ਸੰਸਥਾਵਾਂ ਨੂੰ ਧਿਆਨ ਵਿੱਚ ਰੱਖ ਕੇ ਸਕੂਲਾਂ ਨੂੰ ਵਧਾਇਆ ਜਾ ਰਿਹਾ ਹੈ। ਪਿਛਲੇ 7 ਸਾਲਾਂ ਦੇ ਵਿੱਚ 8200 ਵਿਦਿਆਰਥੀ ਸਥਾਨ ਬਣਾਏ ਗਏ ਹਨ ਅਤੇ 6800 ਹੋਰ ਜਲਦੀ ਨਵੇਂ ਆ ਰਹੇ ਨੇ। ਮਹੱਤਵਪੂਰਨ ਜਾਣਕਾਰੀਆਂ ਵੀ ਦਿੱਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਫੋਰਸਿਥ ਰੋਡ ਐਲੀਮੈਂਟਰੀ ਵਿੱਚ 340 ਸੀਟਾਂ ਜੋੜੀਆਂ ਜਾਣਗੀਆਂ ਅਤੇ ਇਹ ਡਿਜ਼ਾਈਨ ਸਥਿਰ ਰਹੇਗਾ। ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ 350 ਸੀਟਾਂ ਦਾ ਵਿਸਤਾਰ 2025 ਤੱਕ ਤਿਆਰ ਹੋ ਜਾਏਗਾ। ਸਿਟੀ ਸੈਂਟਰ ਲਰਨਿੰਗ ਸੈਂਟਰ ਦੇ ਵਿੱਚ 2025 ਤੱਕ ਸਰੀ ਦੇ ਸਿਟੀ ਸੈਂਟਰ ਵਿੱਚ 225 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਉੱਥੇ ਹੀ ਰਚਨਾ ਸਿੰਘ, ਸਿੱਖਿਆ ਤੇ ਬਾਲ ਸੰਭਾਲ ਮੰਤਰੀ ਨੇ ਕਿਹਾ ਕਿ ਅਸੀਂ ਸਰੀ ਵਿੱਚ ਨਿਵੇਸ਼ ਕਰਨ ਦੇ ਲਈ ਵਚਨਬੱਧ ਹਾਂ, ਤਾਂ ਜੋ ਸਾਡੇ ਕੋਲ ਵਿਦਿਆਰਥੀਆਂ ਲਈ ਜ਼ਰੂਰੀ ਕਲਾਸਰੂਮ ਵੀ ਹੋਣਗੇ। ਸਰੀ ਦੇ ਪਰਿਵਾਰਾਂ ਨੂੰ ਜਲਦੀ ਹੀ ਬੱਚਿਆਂ ਦੇ ਪੜ੍ਹਾਈ ਦੇ ਲਈ ਹੋਰ ਕਲਾਸਰੂਮ ਦੀ ਸੁਵਿਧਾ ਮਿਲਣ ਵਾਲੀ ਹੈ, ਕਿਉਂਕਿ BC ਸਰਕਾਰ ਨੇ ਸ਼ਹਿਰ ਵਿੱਚ ਵਧ ਰਹੀ ਆਬਾਦੀ ਨੂੰ ਦੇਖਦਿਆਂ ਹੋਇਆਂ ਸਕੂਲਾਂ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖਿਆ ਹੋਇਆ ਹੈ। ਇਸ ਨਿਵੇਸ਼ ਦੇ ਤਹਿਤ ਫੋਰਸਿਥ ਰੋਡ ਐਲੀਮੈਂਟਰੀ ਅਤੇ ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ ਕਲਾਸਰੂਮ ਜੋੜੇ ਜਾਣਗੇ ਅਤੇ ਨਾਲ ਹੀ ਸਿਟੀ ਸੈਂਟਰ ਲਰਨਿੰਗ ਸੈਂਟਰ ਨੂੰ ਵੀ ਇੱਕ ਨਵੇਂ ਐਲੀਮੈਂਟਰੀ ਸਕੂਲ ਦੇ ਵਿੱਚ ਬਦਲਿਆ ਜਾਏਗਾ, ਜਿਸ ਨਾਲ ਸਰੀ ਵਿੱਚ 915 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਇਹ ਪ੍ਰੋਜੈਕਟ ਦੱਸਦੇ ਹਨ ਕਿ ਕਿਵੇਂ ਸਰੀ ਦੇ ਵਿੱਚ ਤੇਜ਼ੀ ਨਾਲ ਵੱਧ ਰਹੇ ਵਿਦਿਆਰਥੀ ਦਾਖਲੇ ਦੇ ਸੰਸਥਾਵਾਂ ਨੂੰ ਧਿਆਨ ਵਿੱਚ ਰੱਖ ਕੇ ਸਕੂਲਾਂ ਨੂੰ ਵਧਾਇਆ ਜਾ ਰਿਹਾ ਹੈ। ਪਿਛਲੇ 7 ਸਾਲਾਂ ਦੇ ਵਿੱਚ 8200 ਵਿਦਿਆਰਥੀ ਸਥਾਨ ਬਣਾਏ ਗਏ ਹਨ ਅਤੇ 6800 ਹੋਰ ਜਲਦੀ ਨਵੇਂ ਆ ਰਹੇ ਨੇ। ਮਹੱਤਵਪੂਰਨ ਜਾਣਕਾਰੀਆਂ ਵੀ ਦਿੱਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਫੋਰਸਿਥ ਰੋਡ ਐਲੀਮੈਂਟਰੀ ਵਿੱਚ 340 ਸੀਟਾਂ ਜੋੜੀਆਂ ਜਾਣਗੀਆਂ ਅਤੇ ਇਹ ਡਿਜ਼ਾਈਨ ਸਥਿਰ ਰਹੇਗਾ। ਜਾਰਜ ਗ੍ਰੀਨਵੇ ਐਲੀਮੈਂਟਰੀ ਦੇ ਵਿੱਚ 350 ਸੀਟਾਂ ਦਾ ਵਿਸਤਾਰ 2025 ਤੱਕ ਤਿਆਰ ਹੋ ਜਾਏਗਾ। ਸਿਟੀ ਸੈਂਟਰ ਲਰਨਿੰਗ ਸੈਂਟਰ ਦੇ ਵਿੱਚ 2025 ਤੱਕ ਸਰੀ ਦੇ ਸਿਟੀ ਸੈਂਟਰ ਵਿੱਚ 225 ਨਵੀਆਂ ਸੀਟਾਂ ਉਪਲਬਧ ਹੋਣਗੀਆਂ। ਉੱਥੇ ਹੀ ਰਚਨਾ ਸਿੰਘ, ਸਿੱਖਿਆ ਤੇ ਬਾਲ ਸੰਭਾਲ ਮੰਤਰੀ ਨੇ ਕਿਹਾ ਕਿ ਅਸੀਂ ਸਰੀ ਵਿੱਚ ਨਿਵੇਸ਼ ਕਰਨ ਦੇ ਲਈ ਵਚਨਬੱਧ ਹਾਂ, ਤਾਂ ਜੋ ਸਾਡੇ ਕੋਲ ਵਿਦਿਆਰਥੀਆਂ ਲਈ ਜ਼ਰੂਰੀ ਕਲਾਸਰੂਮ ਵੀ ਹੋਣਗੇ।